ਅੰਮ੍ਰਿਤਸਰ ਦੇ ਮਜੀਠਾ ਰੋਡ ਤੇ ਅੱਜ ਇੱਕ ਪੀੜਿਤ ਪਰਿਵਾਰ ਵੱਲੋਂ ਥਾਣੇ ਦੇ ਬਾਹਰ ਜਾਮ ਲਗਾ ਕੇ ਧਰਨਾ ਪ੍ਰਦਰਸ਼ਨ ਕੀਤਾ ਗਿਆ, ਜਿਸ ਦੇ ਚੱਲਦੇ ਰੋਡ ਜਾਮ ਹੋਣ ਕਰਕੇ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਇਹ ਪੀੜਿਤ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਨੇ ਕਿਸੇ ਕੋਲੋਂ ਇੱਕ ਬੱਚੀ ਗੋਦ ਲਈ ਸੀ। ਇਸ ਬੱਚੀ ਨੂੰ ਗੋਦ ਲਿਆ ਅੱਜ 2 ਸਾਲ ਹੋ ਗਏ ਨੇ। ਉਹਨਾਂ ਨੇ ਕਿਹਾ, ਬੱਚੀ ਦੇ ਪਰਿਵਾਰਿਕ ਮੈਂਬਰਾਂ ਨੇ ਸਾਨੂੰ ਗੁੰਮਰਾਹ ਕਰਕੇ ਬੱਚੀ ਨੂੰ ਮਿਲਾਉਣ ਦੇ ਲਈ ਕਿਹਾ। ਜਦੋਂ ਅਸੀਂ ਬੱਚੇ ਨੂੰ ਮਿਲਾਉਣ ਦੇ ਲਈ ਲੈ ਕੇ ਆਏ ਤੇ ਉਹਨਾਂ ਨੇ ਬੱਚੇ ਨੂੰ ਚੀਜ਼ ਦਵਾਉਣ ਦੇ ਬਹਾਨੇ ਆਪਣੇ ਨਾਲ ਲੈ ਗਏ, ਉਸ ਤੋਂ ਬਾਅਦ ਵਾਪਸ ਨਹੀਂ ਆਏ। ਉਹਨਾਂ ਨੇ ਕਿਹਾ ਕਿ ਉਹਨਾਂ ਦੀ ਸ਼ਿਕਾਇਤ ਤੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਪੀੜਿਤ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਨੇ ਆਪਣੀ ਲੜਕੀ ਨੂੰ ਉਸ ਸਮੇਂ ਗੋਦ ਲਿਆ ਸੀ ਜਦੋਂ ਉਹ ਕੁਝ ਘੰਟਿਆਂ ਦੀ ਸੀ। ਉਹ ਉਹਨਾਂ ਦੇ ਜਾਣ ਪਛਾਣ ਵਾਲੇ ਸਨ। ਬੱਚੀ ਸਿਰਫ ਕੁਝ ਘੰਟਿਆਂ ਦੀ ਸੀ। ਉਹਨਾਂ ਨੇ ਉਸ ਬੱਚੇ ਨੂੰ ਪਾਲਿਆ ਤੇ ਹੁਣ 2 ਸਾਲ ਬਾਅਦ ਉਸ ਦੇ ਮਾਤਾ-ਪਿਤਾ ਨੇ ਉਹਨਾਂ ਨੂੰ ਮਿਲਣ ਦੇ ਲਈ ਬੁਲਾਇਆ ਤੇ ਕਿਹਾ ਕਿ ਉਹ ਉਹਨਾਂ ਦੀ ਧੀ ਨੂੰ ਮਿਲਣ ਲਈ ਆ ਰਹੇ ਨੇ ਅਤੇ ਉਹਨਾਂ ਨੂੰ ਕੁਝ ਖਾਣ ਪੀਣ ਦੇਣ ਦੇ ਬਹਾਨੇ ਆਏ ਹਨ। ਖੁਆਉਣ ਲਈ ਉਹ ਬੇਟੀ ਨੂੰ ਨਾਲ ਲੈ ਗਏ ਅਤੇ ਬਾਅਦ ਦੇ ਵਿੱਚ ਵਾਪਸ ਨਹੀਂ ਆਏ। ਤਾਂ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਇਸ ਦੀ ਸ਼ਿਕਾਇਤ ਦਿੱਤੀ, ਪਰ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ, ਜਿਸ ਦੇ ਚਲਦੇ ਮਜਬੂਰਨ ਸਾਨੂੰ ਸੜਕ ਜਾਮ ਕਰਕੇ ਧਰਨਾ ਪ੍ਰਦਰਸ਼ਨ ਕਰਨਾ ਪੈ ਰਿਹਾ ਹੈ। ਉਹਨਾਂ ਨੇ ਕਿਹਾ ਕਿ ਅਸੀਂ ਆਪਣੀ ਬੱਚੀ ਨੂੰ ਵਾਪਸ ਲੈਣ ਦੀ ਮੰਗ ਕਰਦੇ ਹਾਂ। ਉੱਥੇ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਇੱਕ ਬੱਚੀ ਨੂੰ ਲੈ ਕੇ ਇਹ ਮਾਮਲਾ ਆਇਆ ਹੈ, ਅਸੀਂ ਦੂਜੀ ਧਿਰ ਨੂੰ ਕੱਲ੍ਹ ਬੁਲਾਇਆ ਹੈ, ਜਿਸ ਤੋਂ ਬਾਅਦ ਜੋ ਬਣਦੀ ਕਾਰਵਾਈ ਹੈ ਉਹ ਕੀਤੀ ਜਾਵੇਗੀ।
ਅਮਰਵੀਰ ਸਿੰਘ ਜੀ ਨੇ ਤੇ ਕਰਮਜੀਤ ਕੌਰ ਜੀ ਨੇ ਸਾਡੇ ਨਾਲ ਵਾਅਦਾ ਕੀਤਾ ਸੀ। ਉਹਨਾਂ ਦੇ ਕੋਲ ਦੋ ਬੱਚੇ ਸੀ ਉਸ ਟਾਈਮ ਤੇ, ਉਹ ਪ੍ਰੈਗਨੈਂਟ ਸੀਗੇ। ਉਹਨਾਂ ਨੇ ਇੱਕ ਬੱਚਾ ਦੇਣ ਦੇ ਇੱਛੁਕ ਸੀ। ਉਸ ਟਾਈਮ ਤੇ ਅਪੋਲੋ ਹਸਪੀਟਲ 'ਚ ਵੀ ਆਏ। ਇੱਕ ਕੁੜੀ ਹੈ ਜਗਜੋਤ ਕੌਰ ਜਿਹੜੀ ਉੱਥੇ, ਗੁਰਜੋਤ ਕੌਰ ਜਿਹੜੀ ਉੱਥੇ ਨੌਕਰੀ ਕਰਦੀ ਸੀ, ਉਹਨਾਂ ਦੇ ਥਰੂ ਸਾਨੂੰ ਪਤਾ ਚੱਲਿਆ ਕਿ ਉਹ ਬੱਚਾ ਦੇਣਾ ਚਾਹੁੰਦੇ ਆ। ਅਸੀਂ ਬੱਚਾ ਲੈਣ ਦੇ ਇੱਛੁਕ ਸੀ। ਉਹਨਾਂ ਨੇ ਸਾਨੂੰ ਕਿਹਾ ਕਿ ਅਸੀਂ ਤੁਹਾਨੂੰ ਬੱਚਾ ਦੇਵਾਂਗੇ। ਇਸ ਦੌਰਾਨ ਉਹ ਸਾਡੇ ਘਰ ਆਉਂਦੇ ਜਾਂਦੇ ਰਹੇ ਆ, ਸਾਡੀ ਪੂਰੀ ਹੈਸੀਅਤ ਦੇਖਦੇ ਰਹੇ ਆ, ਸਭ ਕੁਝ ਦੇਖਿਆ ਉਹਨਾਂ ਨੇ।
ਕਿੰਨੇ ਚਿਰ ਦੀ ਗੱਲ ਹੈ ਜੀ?
ਇਹ ਜੀ ਉਹਨਾਂ ਦੀ 9 ਅਕਤੂਬਰ ਨੂੰ ਸਾਡੀ ਗੁੜੀਆ ਹੋਈ ਸੀ, ਉਸ ਤੋਂ 2-2.5 ਮਹੀਨੇ ਪਹਿਲੇ ਉਹ ਸਾਡੇ ਘਰ ਆਉਂਦੇ ਰਹੇ।
ਜਦੋਂ ਕੁੜੀ ਤੁਹਾਨੂੰ ਦਿੱਤੀ ਗਈ ਸੀ, ਕਿੰਨੇ ਚਿਰ ਦੀ ਸੀ ਉਹ?
ਕੁਝ ਘੰਟੇ, ਇੱਕ ਘੰਟੇ ਦੀ ਜੰਮਦੀ ਉਹਨਾਂ ਨੇ ਮੇਰੀ ਝੋਲੀ ਪਾਈ ਸੀ।
ਤੁਸੀਂ ਕਿੰਨਾ ਚਿਰ ਰੱਖੀ ਆ?
2 ਸਾਲ ਵਿੱਚ, 2 ਸਾਲ ਦੀ ਹੁਣ ਉਹਦੀ 22 ਮਹੀਨੇ ਹੋ ਗਏ ਹੈ। ਉਹਨੂੰ ਮਿਲਣ ਵਾਸਤੇ ਬੁਲਾਇਆ ਤੇ ਚੁੱਕ ਕੇ ਲੈ ਗਏ ਬਿਨਾਂ ਮੇਰੀ ਪਰਮਿਸ਼ਨ ਤੋਂ ਟ੍ਰਿਲੀਅਮ ਮਾਲ ਚੋਂ।
ਕੀ ਕਹਿੰਦੇ ਆ ਹੁਣ? ਤੁਹਾਨੂੰ ਜਦੋਂ ਕੁੜੀ ਦਿੱਤੀ, ਤੁਹਾਡੇ ਕੋਲ ਕੋਈ ਲਿਖਤੀ ਰੂਪ ਚ ਤੁਸੀਂ ਉਹਨਾਂ ਕੋਲ
ਉਹਨਾਂ ਨੇ ਡਾਇਰੈਕਟ ਸਾਡੇ ਨਾਮ ਤੇ ਹੀ ਆਧਾਰ ਕਾਰਡ ਸਾਡੇ ਨਾਮ ਤੇ, ਉਸੇ ਵੇਲੇ ਸਾਰੇ ਹਸਪੀਟਲ ਦੇ ਡਾਕੂਮੈਂਟ ਬਣਵਾਤੇ, ਉਸੇ ਵੇਲੇ ਸਾਡਾ ਨਾਮ ਤੇ ਬਰਥ ਸਰਟੀਫਿਕੇਟ ਬਣਵਾਤਾ। ਕਹਿੰਦੇ ਜੀ ਅਸੀਂ ਲਿਖਿਤ ਡਾਕੂਮੈਂਟ ਕਰ ਲਾਂਗੇ, ਕਰ ਲਾਂਗੇ, ਕਰ ਲਾਂਗੇ।
ਆਈਡੀ ਥੋੜੀ ਉੱਤੇ ਕਰੋ, ਥੋੜੀ ਜਿਹੀ, ਥੋੜੀ ਜਿਹੀ ਆਈਡੀ ਉੱਤੇ ਕਰੋ।
ਉਸ ਤੋਂ ਬਾਅਦ ਉਹ ਬਾਹਰ ਚਲੇ ਗਏ, ਕੈਨੇਡਾ ਚਲੇ ਗਏ। ਕੋਈ ਲਿਖਿਤ ਡਾਕੂਮੈਂਟ ਉਹਨਾਂ ਨੇ ਨਹੀਂ ਕੀਤਾ। ਹੁਣ ਇੱਕਦਮ 2 ਸਾਲਾਂ ਬਾਅਦ ਵਿੱਚ ਮਿਲਦੇ ਰਹੇ ਹੈ, ਸਾਡੇ ਨਾਲ ਗੱਲਾਂ ਕਰਦੇ ਰਹੇ ਹੈ ਤੇ ਸਾਨੂੰ ਕਹਿੰਦੇ ਮਿਲਾਉਣ ਵਾਸਤੇ ਲੈ ਆਓ, ਤੇ ਚੁੱਕ ਕੇ ਲੈ ਗਏ ਐਤਵਾਰ ਉਹਨੂੰ।
ਕਿਹੜੀ ਜਗ੍ਹਾ ਤੋਂ ਲੈ ਕੇ ਆਏ ਜੀ ਉਹ?
ਲਿਖਤ ਪ੍ਰੂਫ ਤੁਹਾਡੇ ਕੋਲ ਕੋਈ ਨਹੀਂ ਹੈ?
ਸਾਡੇ ਕੋਲ ਸਾਰੇ ਉਹਦੇ ਪ੍ਰੂਫ ਹੈ। ਬੱਚੇ ਦਾ ਇੱਕ ਸਰਕਾਰੀ ਕੰਨਿਆ ਦਾ ਜਿਹੜਾ ਨਾਮ ਤੇ ਖਾਤਾ ਹੁੰਦਾ, ਉਹ ਸਾਡੇ ਨਾਮ ਤੇ, ਬਰਥ ਸਰਟੀਫਿਕੇਟ ਸਾਡੇ ਨਾਮ ਤੇ, ਆਧਾਰ ਕਾਰਡ ਸਾਡੇ ਨਾਮ ਤੇ, ਬੱਚੇ ਦੇ ਜਿਹੜੇ ਇੰਜੈਕਸ਼ਨ ਦੇ ਕਾਰਡ ਬਣੇ ਆ, ਹਸਪੀਟਲ ਦੇ ਡਾਕੂਮੈਂਟ ਸਾਡੇ ਨਾਮ ਤੇ, ਸਭ ਕੁਝ।
ਕਿਹੜੀ ਜਗ੍ਹਾ ਤੋਂ?
ਮੇਰੇ ਕੋਲ ਹਰ ਮਹੀਨੇ ਦੀ ਉਹਦੀ ਫੋਟੋ ਹੈ ਜਦੋਂ ਦੀ ਉਹ ਪੈਦਾ ਹੋਈ ਸੀ। ਮੈਂ ਹਰ ਇੱਕ ਮਹੀਨਾ ਉਹਦਾ ਸੈਲੀਬ੍ਰੇਟ ਕੀਤਾ, ਉਹਦਾ ਫੰਕਸ਼ਨ ਕੀਤਾ, ਉਹਦਾ ਬਰਥਡੇ ਕੀਤਾ, ਉਹਦੇ ਮੁੰਨਨ ਕੀਤੇ, ਸਭ ਕੁਝ ਕੀਤਾ।
ਨਹੀਂ, ਹੁਣ ਕਿਉਂ ਲੈ ਕੇ ਗਏ ਆ ਉਹ?
ਕਿਸੇ ਲੈ ਤੁਸੀਂ ਮਿਲਦੇ ਵਰਤਦੇ ਨਹੀਂ, ਮਿਲਦੇ ਵਰਤਦੇ, ਸਾਡੇ ਸਾਰੇ ਰਿਕਾਰਡ ਆ,
ਕੀ ਕਹਿੰਦੇ?
ਉਹ ਕੌਣ ਹੈਗੇ ਆ, ਕਿੱਥੋਂ ਦੇ ਰਹਿਣ ਵਾਲੇ ਆ?
ਤੁਸੀਂ ਕਾਲ ਰਿਕਾਰਡਿੰਗ ਕਢਾਓ। ਉਹ ਹੈਗੇ ਜੇ ਅਜਨਾਲਾ ਫਤਿਹਗੜ੍ਹ ਚੂੜੀਆਂ ਰੋਡ ਦੇ ਕੋਲ ਪਿੰਡ ਪੈਂਦਾ ਮੱਖੋਵਾਲ, ਉਹਦੇ ਉੱਥੇ ਰਹਿਣ ਵਾਲੇ ਹੈਗੇ ਇਹ।
ਕੌਣ ਹੈਗੇ ਆ ਉਹ?
ਭੰਗ ਹੋ ਗਏ ਹੈ, ਠੀਕ ਹੈ ਜੀ। ਉਹਨਾਂ ਨੇ ਮੈਨੂੰ ਕਿੰਨੇ ਦਿਨ ਤੋਂ ਲਾਰਾ ਲਾ ਰਹੇ ਆ, ਅਸੀਂ ਅੱਜ ਬੱਚਾ ਤੁਹਾਡਾ ਹੀ ਹੈ, ਅਸੀਂ ਤੁਹਾਨੂੰ ਦੇ ਕੇ ਜਾ ਰਹੇ ਹਾਂ, ਬੱਚਾ ਤੁਹਾਡਾ ਤੁਹਾਨੂੰ ਦੇ ਕੇ ਜਾ ਰਹੇ ਹਾਂ। ਮੇਰੇ ਕੋਲ ਕਾਲ ਰਿਕਾਰਡਿੰਗ ਵੀ ਹੈ ਜਿੱਥੋਂ ਬੋਲ ਰਿਹਾ ਕਿ ਬੱਚਾ ਤੁਹਾਡਾ ਤੁਹਾਨੂੰ ਦੇ ਕੇ ਜਾ ਰਹੇ ਹਾਂ, ਪਰ ਉਹ ਬੱਚਾ ਸਾਨੂੰ ਨਹੀਂ ਦੇ ਕੇ ਗਏ।
ਇਹ ਕਿਹੜੀ ਜਗ੍ਹਾ ਤੋਂ ਲੈ ਕੇ ਗਏ ਸੀ ਜੀ?
ਪੁਲਿਸ ਸਾਡੀ ਕੋਈ ਸੁਣਵਾਈ ਨਹੀਂ ਕਰ
ਬੱਚਾ ਲੈ ਕੇ ਕਿੱਥੋਂ ਗਏ ਬੱਚਾ ਉਹ?
ਕਿਹੜੀ ਜਗ੍ਹਾ,
ਟ੍ਰਿਲੀਅਮ ਮਾਲ ਦੇ ਵਿੱਚੋਂ ਪੂਰੀ
ਕਿੰਨੀ ਕਿੰਨੀ ਤਰੀਕ ਨੂੰ ਲੈ ਕੇ ਗਏ ਆ?
ਸੰਡੇ ਦੀ ਗੱਲ ਏ।
ਸੰਡੇ ਨੂੰ 11 ਤਰੀਕ ਨੂੰ ਪੂਰੀ ਸੀਸੀਟੀਵੀ ਫੁਟੇਜ ਉੱਤੇ ਮੌਜੂਦ ਆ।
ਹਾਂਜੀ ਜੀ।
ਉਹ ਤੁਹਾਡੇ ਤੋਂ ਚੋਰੀਓਂ ਲੈ ਕੇ ਗਏ ਜਾਂ
ਹਾਂਜੀ, ਚੋਰੀ ਚਾਂਦੀ। ਬਾਕੀ ਸਾਨੂੰ ਕੀ ਕਹਿ ਰਹੇ ਆ, ਅਸੀਂ ਤੁਸੀਂ ਉਹਨੂੰ ਮਾਂ ਨੂੰ ਮਿਲਣ ਤੋਂ ਚੰਗੀ ਤਰ੍ਹਾਂ, ਅਸੀਂ 2 ਘੰਟੇ ਤੇ ਬੱਚਾ ਤੁਹਾਡੇ ਕੋਲ ਲੈ ਕੇ ਆ ਰਹੇ, ਘਰ ਫੋਨ ਆ ਰਹੇ, ਸਭ ਕੁਝ ਹੋ ਰਿਹਾ ਉਹਨਾਂ ਦਾ, ਅਸੀਂ ਹੁਣੇ ਲੈ ਕੇ ਆਏ, ਅਸੀਂ ਹੁਣੇ ਲੈ ਕੇ ਆਏ।
ਘੰਟੇ ਵਿੱਚ
ਜਦੋਂ ਲੈ ਕੇ ਗਏ ਕਿੰਨੀ ਤਰੀਕ ਦੀ ਗੱਲ ਆ?
11 ਤੇ।
11 ਤਰੀਕ।
11 ਤਰੀਕ।
ਪ੍ਰਸ਼ਾਸਨ ਕੀ ਕਹਿੰਦਾ ਇਸ ਬਾਰੇ? ਤੁਸੀਂ ਪ੍ਰਸ਼ਾਸਨ ਨੂੰ ਕੰਪਲੇਂਟ ਕੀਤੀ ਹੈ?
ਕੋਈ ਨਹੀਂ।
ਉਹ ਸਿਰਫ ਸਾਨੂੰ ਇੱਕੋ ਗੱਲ ਕਹੀ ਜਾਂਦਾ, ਉਹ ਤੁਸੀਂ ਉਹਨੂੰ ਡਾਕੂਮੈਂਟ ਨਹੀਂ ਬਣਾ। ਯਾਰ, ਸਾਰੇ ਡਾਕੂਮੈਂਟ ਮੇਰੇ ਨਾਮ ਤੇ, ਮਤਲਬ ਜੰਮਣ ਵਾਲੀ ਸਭ ਕੁਝ, ਪਾਲਣ ਵਾਲੀ ਕੁਝ ਨਹੀਂ। 2 ਸਾਲ ਬਾਅਦ ਬੱਚਾ ਚੁੱਕ ਕੇ ਲੈ ਗਏ ਯਾਰ ਤੁਸੀਂ ਕਿਸ ਤਰ੍ਹਾਂ 2 ਸਾਲ ਬਾਅਦ ਬੱਚਾ ਚੁੱਕ ਕੇ ਲੈ ਗਏ?
ਹੁਣ ਕੀ ਕੀ ਮੰਗ ਕੀ ਕਰਦੇ ਤੁਸੀਂ? ਮੰਗ ਕੀ ਕਰਦੇ ਜੀ?
ਮੈਨੂੰ ਬੱਚਾ ਵਾਪਸ ਚਾਹੀਦਾ, ਜੋ ਮਰਜ਼ੀ ਹੋਈ ਹੈ, ਬੱਚਾ ਵਾਪਸ ਚਾਹੀਦਾ ਸਾਨੂੰ।
ਉਹ
ਮੇਰਾ ਕਰੋ, ਜੋ ਮਰਜ਼ੀ ਕਰੋ, ਮੇਰਾ ਬੱਚਾ ਵਾਪਸ ਆਉਣਾ ਚਾਹੀਦਾ ਮੇਰੇ ਕੋਲ। ਮੇਰੇ ਤੇ ਕਿਡਨੈਪ ਕਰਕੇ ਲੈ ਗਏ ਨਾ ਮੇਰੀ ਕੁੜੀ ਨੂੰ। ਉਹ ਤੇ ਬਾਅਦ ਦੀਆਂ ਗੱਲਾਂ ਨਹੀਂ, ਉਹਨਾਂ ਦਾ ਸੀ ਕਿ ਮੇਰਾ ਸੀ, ਮੇਰੇ ਹੱਥ ਤੇ ਮੇਰੀ ਕੁੜੀ ਕਿਡਨੈਪ ਕਰਕੇ ਲੈ ਗਏ ਨਾ ਉਸ ਟਾਈਮ। ਕੋਈ ਸੁਣਵਾਈ ਨਹੀਂ ਕਰ ਰਿਹਾ। ਸਾਰੇ ਆਪਣੇ ਉਹ ਬੰਦੇ, ਕੋਈ ਇੱਥੋਂ ਆ ਰਿਹਾ ਉਹਨਾਂ ਦਾ, ਉਹ ਉੱਥੋਂ ਆ ਰਹੇ ਹੈ।
ਉਹਨਾਂ ਦੇ ਪਹਿਲਾਂ ਆਪਦੇ ਕਿੰਨੇ ਬੱਚੇ ਸੀ?
ਮੇਰਾ ਕੋਈ ਬੱਚਾ ਨਹੀਂ ਗਿਆ।
ਉਹਨਾਂ ਦੇ
ਨਹੀਂ, ਉਹਨਾਂ ਦੇ
ਉਹਨਾਂ ਦਾ ਇੱਕ ਬੇਟਾ ਹੈ।
ਉਹਨਾਂ ਦੇ ਇੱਕ ਬੇਟਾ ਆਲਰੇਡੀ ਸੀ, ਉਹਨਾਂ ਦੇ ਟਵਿੰਸ ਦੋ ਬੇਟੀਆਂ ਹੋਈਆਂ ਸੀ।
ਟਵਿੰਸ ਹੋਈਆਂ ਸੀ।
ਹਾਂਜੀ, ਉਹ ਚੋਂ ਇੱਕ ਬੇਟੀ ਮੈਨੂੰ ਦਿੱਤੀ ਉਹ।
ਕਈ ਭਾਟੀਆ ਸੁੰਦਰ ਨਗਰ ਦੇ ਰਹਿਣ ਵਾਲੇ ਆਪਾਂ, ਤੇ ਇਹਨਾਂ ਨੇ ਨਾ ਸਾਨੂੰ ਇੱਥੇ ਸੰਡੇ ਨੂੰ ਜਿਹੜਾ ਕਿ ਟ੍ਰਿਲੀਅਮ ਮੋਲ ਦੇ ਬੁਲਾਇਆ ਸੀ ਕਿ ਬੱਚੇ ਨੂੰ ਮਿਲਣ ਲਈ, ਦੇਖਿਆ ਨਹੀਂ ਆਪਾਂ ਬੱਚੇ ਨੂੰ, ਚਲੋ ਆਪਾਂ ਮਿਲਣਾ ਚਾਹੁੰਦੇ ਹਾਂ, ਵੀ ਇੰਨੇ ਵਜੇ ਤੁਸੀਂ ਟ੍ਰਿਲੀਅਮ ਮੋਲ ਪਹੁੰਚ ਜਾਓ।
ਉਹ ਅਸੀਂ ਘਰ ਵੀ ਬੁਲਾਉਂਦੇ ਰਹੇ ਆ, ਘਰ ਆਓ।
ਆਈ ਉਹਦੇ ਚਿਰੋਂ ਇਹਨਾਂ ਨੂੰ ਕਾਲ ਕੀਤੀ, ਸਰ ਆਪਾਂ ਨਿਕਲ ਗਏ ਆ। ਕਹਿੰਦੇ ਆਪਾਂ ਵੀ ਨਿਕਲ ਕੇ ਬਸ ਪਹੁੰਚਣ ਵਾਲੇ ਆ, ਆਪਾਂ ਕਿੱਥੇ? ਕਹਿੰਦੇ ਕਿੱਥੇ ਮਿਲਣਾ? ਮੈਂ ਐਸਾ ਕਰੋ, ਫੂਡ ਪੁਆਇੰਟ ਉੱਪਰ ਆਇਓ, ਆਪਾਂ ਉੱਥੇ ਬੈਠ ਕੇ ਮਿਲ ਲੈਂਦੇ ਆ। ਇਹਨਾਂ ਨੇ ਮਿਲ ਆਏ ਵੇ, ਇਹਨਾਂ ਨੂੰ ਕਾਲ ਕੀਤੀ ਵੀ ਸਰ ਤੁਸੀਂ ਆਈ ਨਹੀਂ ਅਜੇ ਤੱਕ, ਬਸ ਇਹ ਤੁਹਾਡੇ ਕੋਲ ਹੀ 5 ਮਿੰਟ ਦੇ ਵਿੱਚ ਆ ਰਹੇ। ਜਦੋਂ ਆਏ ਵੇ, ਇਹਨਾਂ ਦੇ ਮਿਸਿਸ ਸੀ ਕਰਨ ਅਮਰਵੀਰ ਸੀ ਔਰ ਕਰਮ ਜੀ ਹੈਗੀ ਸੀ, ਜਿਹੜੇ ਦੋ ਜਾਣੇ ਪਹਿਲੇ ਆਏ। ਇਹਨਾਂ ਨੇ ਕਿਹਾ ਜੀ ਦੋ ਜਾਣੇ ਆ ਨਾ, ਇਸ ਤੋਂ ਇਲਾਵਾ ਹੋਰ ਕੋਈ? ਇਹਨਾਂ ਨੇ ਇਹ ਵੀ ਕਿਹਾ ਕਿ ਕੋਈ ਹੋਰ ਜਾਣਾ ਨਾ ਨਾਲ ਆਪ ਹੀ ਦੋ ਜਾਣੇ ਮਿਲਣਾ ਚਾਹੁੰਦੇ ਆ। ਤੇ ਦੋ ਜਾਣੇ ਆਏ ਪਹਿਲੇ, ਉਹਨਾਂ ਨੇ ਮਿਲਿਆ, ਬੇਟੀ ਹੈ, ਚਲੋ ਉਹਨਾਂ ਨੂੰ ਉਠਾਇਆ ਵੇ, ਚਲੋ ਆਪਣਾ ਹਰ ਕਿਸੇ ਨੂੰ ਹੁੰਦਾ ਜਾਂ ਬੇਟੀ ਹੈ, ਚਲੋ ਚੁੱਕਿਆ ਉਹਨਾਂ ਨੇ। ਹਾਂਜੀ, ਇਹ ਕੋਈ ਚੀਜ਼ ਖਾਂਦੀ, ਕੈਂਡੀ ਵਗੈਰਾ ਕੋਈ ਐਨੀ ਕੋਈ ਚੀਜ਼ ਚੋਕਲੇਟ ਵਗੈਰਾ ਖਾ ਲੈਂਦੇ? ਹਾਂਜੀ, ਖਾ ਲੈ। ਇਹਨਾਂ ਨੇ ਚੁੱਕਿਆ ਵੀ ਕੈਂਡੀ ਲੈਣ ਦੇ ਬਹਾਨੇ ਆ ਕੁੜੀ ਨੂੰ ਲੈ ਕੇ ਉੱਥੋਂ ਨਿਕਲ ਕੇ ਜਿਹੜੇ ਉਹ ਹੈਗੇ ਅਮਨਵੀਰ। ਉਸ ਤੋਂ ਬਾਅਦ ਜਿਹੜੀ ਕੁੜੀ ਦਲਵਾਨ ਵਾਲੀ ਸੀ ਗੁਰਜੋਤ ਕੌਰ, ਉਹ ਸਾਡੇ ਕੋਲ ਇੱਕੋ ਦਮ ਆ ਗਏ। ਇਹਨਾਂ ਦਾ ਬ੍ਰਦਰ ਔਰ ਇਹਨਾਂ ਦਾ ਸਹੁਰਾ ਆ ਗਏ, ਸਾਡੇ ਲਾਗੇ ਆ ਕੇ ਬੈਠ ਗਏ।
ਜਦੋਂ ਤੁਹਾਨੂੰ ਕੁੜੀ ਉਹਨਾਂ ਨੇ ਦਿੱਤੀ ਸੀ, 2 ਸਾਲ ਤੁਸੀਂ ਪਾਲੀ ਆ, ਉਸ ਤੋਂ ਬਾਅਦ ਉਹਨਾਂ ਨੇ ਤੁਹਾਨੂੰ ਮਿਲਦੇ ਵਰਤਦੇ ਰਹੇ ਆ?
ਹਾਂਜੀ, ਮਿਲਦੇ ਵਰਤੇ ਰਹੇ ਜੀ, ਵੀਡੀਓ ਕਾਲ ਹੁੰਦੀ ਰਹੀ ਹੈ, WhatsApp ਤੇ ਮੈਸੇਜ ਵਗੈਰਾ ਕਰਦੇ ਰਹੇ।
ਉਹਦੇ ਵਿੱਚ
ਘਰ ਵੀ ਦੋ ਤਿੰਨ ਵਾਰੀ ਸਾਡੇ ਆਏ ਵੇ, ਮੇਰੇ ਬ੍ਰਦਰ ਇਨ ਲਾ, ਮਦਰ ਇਨ ਲਾ, ਉਹਨਾਂ ਦੇ ਘਰ ਵੀ ਆਏ ਵੇ, ਸਭ ਕੁਝ ਹੁੰਦਾ ਰਿਹਾ ਵੇ।
ਉਹਨਾਂ ਨੇ 2 ਸਾਲਾਂ 'ਚ ਉਹਨਾਂ ਨੇ ਕਦੀ ਤੁਹਾਨੂੰ ਇੱਦਾਂ ਦਾ ਜ਼ਿਕਰ ਕੀਤਾ ਹੈਗਾ ਵੀ ਕੁੜੀ ਸਾਨੂੰ ਦੇ ਦਿਓ ਵਾਪਸ ਜਾਂ ਵੀ ਅਸੀਂ ਰੱਖਣੀ?
ਨਹੀਂ ਸਰ, ਇਹ ਕੁਛ ਨਹੀਂ। ਜੇ ਇਹ ਗੱਲ ਸਾਨੂੰ ਪਤਾ ਹੁੰਦੀ ਕਿ ਇਸ ਤਰ੍ਹਾਂ ਕੀ ਆਪਾਂ ਕੁੜੀ ਲੈ ਜਾਣੀ, ਆਪਾਂ ਕਿਉਂ ਲੈ ਕੇ ਜਾਂਦੇ ਸਰ?
ਮੈਂ ਤੁਹਾਨੂੰ ਧੋਖੇ ਨਾਲ ਲੈ ਗਏ, ਧੋਖੇ ਨਾਲ।
ਅਸੀਂ ਤੇ ਇੱਕ ਭਰੋਸੇ ਨਾਲ ਗਏ ਕਿ ਮਿਲਦੇ ਪਏ, ਕਦੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਈ।
ਇਹ ਤੇ ਸਰ ਇੱਕ ਬਹਾਨੇ ਸਿਰ ਆਏ ਕਿ ਪਹਿਲੇ ਕੈਂਡੀ ਦੇ ਬਹਾਨੇ ਨੀਚੇ ਲੈ ਗਏ, ਬਾਹਰ ਵਿੱਚੋਂ ਵੀ ਉਹ ਸਾਰਾ ਟੱਬਰ ਆ ਬੈਠਾ ਸਾਡੇ ਕੋਲ ਕਿ ਬੱਚੇ ਨੂੰ ਪੁੱਛਿਆ ਮਿੰਟ ਬਾਅਦ, 15 ਅੱਧੇ ਘੰਟੇ ਬਾਅਦ ਪੁੱਛਦੇ ਰਹੇ, ਬੇਟਾ ਕਿੱਥੇ, ਉਹ ਗੁੜੀਆ ਕਿੱਥੇ ਵੇ? ਬਸ ਉਹ ਨੀਚੇ ਉਹ ਰਹੀ, ਉਹ ਕਰਾ ਰਹੇ, ਸ਼ੋਪਿੰਗ ਕਰਵਾ ਰਹੇ, ਚੋਕਲੇਟ ਲੈ ਰਹੇ। ਇਹ ਕਦੇ ਕਦੇ ਸਰ ਇਹਨਾਂ ਦੇ ਕਿਡਨੈਪ ਬਾਹਰੋਂ ਬਾਹਰ।
11 ਤਰੀਕ ਦੀ ਤੁਹਾਡੇ ਕੋਲੋਂ ਲੈ ਕੇ ਗਏ ਆ, ਉਸ ਤੋਂ ਬਾਅਦ ਤੁਹਾਨੂੰ ਮਿਲਣ ਨਹੀਂ ਦਿੱਤਾ ਉਹਦੇ ਨਾਲ?
ਨਹੀਂ ਮਿਲਣ ਦਿੱਤਾ। ਬਸ ਵੀਡੀਓ ਕਾਲ ਕਰਦੇ ਰਹੇ, ਬਸ ਆ ਰਹੇ ਆ, ਘੰਟੇ ਵਿੱਚ ਆ ਰਹੇ ਆ, ਖਾਣਾ ਤੁਹਾਡੇ ਘਰ ਖਾਣਾ 2 ਘੰਟੇ ਵਿੱਚ ਆ ਰਹੇ ਆ। ਸਰ ਇਸ ਤੋਂ ਬਾਅਦ ਰਿਪੋਰਟ ਕੀਤੀ ਹੈ, ਪਰ ਅੱਜ ਸੁਣਵਾਈ ਨਹੀਂ ਕਰ ਰਹੇ।
ਪ੍ਰਸ਼ਾਸਨ ਨੂੰ ਇਸ ਬਾਰੇ ਤੁਹਾਡੇ ਕੋਲ ਕੰਪਲੇਂਟ ਦਿੱਤੀ ਗਈ ਹੈ ਜੀ?
FIR ਦੀ ਇੱਕ ਐਪਲੀਕੇਸ਼ਨ ਲਿੱਤੀ, ਨਾ ਉਹ ਪਰਚਾ ਦਰਜ ਕਰੇ, ਕੁਛ ਨਹੀਂ ਕਰੇ, ਨਾ ਕੁਛ ਸੁਣਵਾਈ ਕਰੇ।
ਕੀ
ਨਹੀਂ ਨਹੀਂ, ਹੁਣ ਉਹਨਾਂ ਵੱਲੋਂ ਕੀ ਕਿਹਾ ਜਾ ਰਿਹਾ ਵੀ ਬੱਚਾ ਤੁਹਾਨੂੰ ਨਹੀਂ ਦੇਣਾ?
ਬੱਚਾ ਕਹਿੰਦੇ ਨਹੀਂ ਦੇਣਾ ਜੀ ਆਈ।
ਅੱਛਾ।
ਜਾਂ ਕੋਈ ਪਾਲਣ ਦੇ ਕਮੀ ਪੇਸ਼ੀ ਹੋਵੇ ਜਾਂ ਬੱਚਾ ਨਾ ਹੋਵੇ ਕਿ ਬੱਚਾ ਨਹੀਂ ਸਹੀ ਪਲਦਾ ਪਿਆ ਜਾਂ ਉਹਦੀ ਕੋਈ ਕਮੀ ਵਿੱਚ, ਫਿਰ ਬੰਦਾ ਕਹਿੰਦਾ ਵੀ ਚੰਗਾ ਲੱਗਦਾ।
ਪ੍ਰਸ਼ਾਸਨ ਕੀ ਕਹਿੰਦਾ? ਪ੍ਰਸ਼ਾਸਨ ਕੀ ਕਹਿੰਦਾ ਜੀ ਤੁਹਾਨੂੰ?
ਨਹੀਂ ਬੱਚਾ।
ਉਹ ਕੁਛ ਨਹੀਂ ਕਹਿ ਰਹੇ ਜੀ ਨਾ।
ਇੱਕ ਛੋਟਾ ਬੱਚਾ ਹੈ, 22 ਮਹੀਨੇ ਦਾ ਬੱਚਾ ਹੈ, ਉਹਦਾ ਦੋ ਪਰਿਵਾਰਾਂ ਦੇ ਵਿੱਚ ਆਪਸੀ ਰੌਲਾ ਹੈਗਾ। ਉਹਦੇ ਸੰਬੰਧ ਵਿੱਚ ਅਸੀਂ ਇਹਨਾਂ ਨੂੰ ਕੱਲ੍ਹ ਦਾ ਟਾਈਮ ਦਿੱਤਾ ਤੇ ਬਾਕੀ ਜੋ ਮੁਤਾਬਕ ਕਾਨੂੰਨ ਹੋਵੇ ਕਾਰਵਾਈ ਕੀਤੀ ਜਾਊਗੀ।
ਸਰ ਇਹ